ਰੱਬ ਵਰਗੇ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਅੱਜ ਫੇਰ ਪਾਠਕ ਭਰਾ ਹਾਜ਼ਰੀ ਲਵਾਉਣ ਲੱਗੇ ਨੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਅੱਜ ਸਾਡੇ ਉਸਤਾਦ ਗਿਆਨੀ ਦਰਸ਼ਨ ਸਿੰਘ ਧਨੌਲਾ ਜੀ ਉਹ ਸਾਡੇ ਨਾਲ ਨੇ, ਕਿਉਂਕਿ ਇਹਨਾਂ ਨੂੰ ਬਹੁਤ ਘੱਟ ਸਮਾਂ ਮਿਲਦਾ ਹੈ। ਕਦੇ-ਕਦੇ ਇਹ ਸਾਡੇ ਨਾਲ ਆ, ਜਦੋਂ ਅਸੀਂ video ਪਾਉਣੇ ਆ ਉਦੋਂ ਹਾਜ਼ਰੀ ਲਵਾਉਂਦੇ ਨੇ। ਅੱਜ ਬੜਾ ਹੀ ਵਧੀਆ ਮੌਕਾ ਗਾ ਜੋ ਇਹ ਸਾਡੀ ਰਹਿਨੁਮਾਈ ਕਰ ਰਹੇ ਨੇ, ਸਾਡੇ ਨਾਲ ਨੇ। ਅੱਜ ਜਿਹੜੀ ਕਵਿਤਾ ਦੀ ਅਸੀਂ ਸਾਂਝ ਪਾਉਣ ਲੱਗੇ ਆ ਉਹ ਕਵਿਤਾ ਹੈ ਇਹੋ ਜਿਹੀ ਜਿਹੜੀ ਕੁਦਰਤੀ ਆਫਤਾਂ ਨੇ, ਇਹਦੇ ਵਿੱਚ ਸਾਨੂੰ ਹੌਸਲੇ ਨਹੀਂ ਹਾਰਨੇ ਚਾਹੀਦੇ, ਸਗੋਂ ਇਹ ਜਿਹੜੇ ਦਿਨ ਨੇ ਇਹ ਚੰਗੇ ਮਾੜੇ ਆਉਂਦੇ ਰਹਿੰਦੇ ਹੁੰਦੇ ਨੇ, ਇਹਦੇ ਲਈ ਸਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੀਦਾ, ਇਹਦਾ ਸਾਹਮਣਾ ਕਰਨਾ ਚਾਹੀਦਾ। ਇਹੋ ਜਿਹੀ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਨੇ ਪਾਠਕ ਭਰਾ, ਨਾਲ ਗਿਆਨੀ ਦਰਸ਼ਨ ਸਿੰਘ ਧਨੌਲਾ ਜੀ ਸਾਡੇ ਉਸਤਾਦ। ਲਓ ਜੀ, ਕਵਿਤਾ ਪੇਸ਼ ਹੈ।
ਹੋ ਬਾਰਾਂ ਸਾਲ ਬਾਅਦ ਰੱਬ ਸੁਣੇ ਰੂੜੀ ਦੀ ਏ ਸਿਆਣੇ ਦੱਸਦੇ, ਖੁਸ਼ੀਆਂ ਨਾ ਆਉਂਦੀਆਂ ਕਿਸੇ ਨੂੰ ਪੁੱਛ ਕੇ ਦੁੱਖ ਦੂਰ ਨੱਸਦੇ। ਖੁਸ਼ੀਆਂ ਨਾ ਆਉਂਦੀਆਂ ਕਿਸੇ ਨੂੰ ਪੁੱਛ ਕੇ ਦੁੱਖ ਦੂਰ ਨੱਸਦੇ।
ਹੋ ਰੱਬ ਦੀ ਰਜ਼ਾ ਚ ਰਹਿ ਕੇ ਦਿਨ ਕੱਟੀਏ, ਸ਼ੁਕਰ ਗੁਜ਼ਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ।
ਹੋ ਜਿਹਨੇ ਕਦੇ ਦੁੱਖਾਂ ਦਾ ਨਾ ਮੂੰਹ ਦੇਖਿਆ ਉਹਦੀ ਕਾਹਦੀ ਜ਼ਿੰਦਗੀ ਐ। ਪੈਸੇ ਵਿੱਚ ਬੰਦਾ ਭੁੱਲ ਜਾਵੇ ਰੱਬ ਨੂੰ ਛੱਡ ਦੇਵੇ ਬੰਦਗੀ ਐ। ਪੈਸੇ ਪਿੱਛੇ ਬੰਦਾ ਭੁੱਲ ਜਾਵੇ ਰੱਬ ਨੂੰ ਇਹ ਛੱਡ ਦੇਵੇ ਬੰਦਗੀ।
ਹੋ ਰੁੱਖੀ ਮਿੱਸੀ ਖਾ ਕੇ ਪੂਰਾ ਟਾਈਮ ਕਰੀਏ, ਜੀ ਕਲੇਜਾ ਠਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ।
ਹੋ ਮਾੜੇ ਦਿਨ ਬੰਦੇ ਨੂੰ ਸਿਖਾਉਂਦੇ ਜਾਂਚ ਜੀ ਜ਼ਿੰਦਗੀ ਜਿਉਣ ਦੀ ਐ। ਇਹੀ ਦਿਨ ਦਿੰਦੇ ਨੇ ਹਿੰਮਤ ਬੰਦੇ ਨੂੰ ਦੁੱਖੜੇ ਹੰਢਾਉਣ ਦੀ ਐ। ਇਹੀ ਦਿਨ ਦਿੰਦੇ ਨੇ ਹਿੰਮਤ ਬੰਦੇ ਨੂੰ ਦੁੱਖੜੇ ਹੰਢਾਉਣ ਦੀ।
ਹੋ ਜਿਹੜੀ ਥਾਂ ਤੇ ਹੋਈਏ ਨਾ ਔਕਾਤ ਭੁੱਲੀਏ, ਸਮੇਂ ਨੂੰ ਚਤਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ। ਚੰਗੇ ਦਾਣੇ ਆਉਣੇ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ।
ਹੋ ਹੋ ਰੱਖੀਏ ਭਰੋਸਾ ਉਸ ਡਾਢੇ ਰੱਬ ਤੇ, ਹੋ ਰੱਖੀਏ ਭਰੋਸਾ ਉਸ ਡਾਢੇ ਰੱਬ ਤੇ, ਭਗਤੀ ਨਾ ਛੱਡੀਏ। ਦੁੱਖ ਤਕਲੀਫਾਂ ਭਾਵੇਂ ਆਉਣ ਲੱਖ ਜੀ ਨਾ ਉਹਦਾ ਪੱਲਾ ਛੱਡੀਏ। ਦੁੱਖ ਤਕਲੀਫਾਂ ਆਉਣ ਭਾਵੇਂ ਲੱਖ ਜੀ ਨਾ ਉਹਦਾ ਪੱਲਾ ਛੱਡੀਏ।
ਹੋ ਮੈਲ ਕਦੇ ਮਨ ਚ ਨਾ ਦਈਏ ਆਉਣ ਜੀ, ਮਨ ਨੂੰ ਸੰਵਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ।
ਉਹ ਲੱਖ ਰੰਕ ਪਲਾਂ ਵਿੱਚ ਰਾਜੇ ਬਣ ਗਏ, ਰਾਜੇ ਬਣੇ ਰੰਕ ਜੀ। ਤਕਦੀਰਾਂ ਵੱਖੋ ਵੱਖ ਉਂਝ ਦੋਵੇਂ ਇੱਕੋ ਜੇ ਬਗਲਾ ਤੇ ਹੰਸ ਜੀ। ਤਕਦੀਰਾਂ ਵੱਖੋ ਵੱਖ ਉਂਝ ਦੋਵੇਂ ਇੱਕੋ ਜੇ ਬਗਲਾ ਤੇ ਹੰਸ ਜੀ।
ਹੋ ਇੱਕ ਖਾਵੇ ਡੱਡਾ, ਦੂਜਾ ਖਾਵੇ ਮੋਤੀ ਜੀ, ਵੇਖ ਮਨ ਮਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ।
ਹੋ ਭਗਤ ਰਾਮ ਵਾਂਗ ਜਿਹੜਾ ਸਬਰ ਰੱਖਿਓ, ਭਗਤ ਰਾਮ ਵਾਂਗ ਜਿਹੜਾ ਸਬਰ ਰੱਖੇ ਉਹਦੀ ਰੱਬ ਸੁਣਦਾ। ਖਾਲੀ ਬੁੱਤ ਬੰਦੇ ਦਾ ਨਾ ਕਿਸੇ ਕੰਮ ਜੀ ਉਹ ਮੁੱਲ ਪੈਂਦਾ ਗੁਣ ਦਾ। ਖਾਲੀ ਬੁੱਤ ਬੰਦੇ ਦਾ ਨਾ ਕਿਸੇ ਕੰਮ ਜੀ ਉਹ ਮੁੱਲ ਪੈਂਦਾ ਗੁਣ ਦਾ।
ਹੋ ਦਰਸ਼ਨ ਧਨੌਲਾ ਗਾਉਂਦਾ ਏ ਕਵੀਸ਼ਰੀ, ਆਜੋ ਨੋਟ ਵਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਮਿੱਤਰੋ, ਹੌਸਲਾ ਨਾ ਹਾਰੀਏ।
ਲਓ ਜੀ, ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕਾਂ, ਵੱਧ ਤੋਂ ਵੱਧ ਲਾਈਕ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ। ਪਾਓ ਫਤਿਹ, ਬੁਲਾਓ ਫਤਿਹ, ਗੱਜ ਕੇ ਆਖੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਬ ਵਰਗੇ ਸਰੋਤਿਆਂ ਦੀ ਕਚਹਿਰੀ ਦੇ ਵਿੱਚ।